ਪਿਛਲੇ ਚਾਰ ਦਿਨਾਂ ਤੋਂ ਉਹ ਆਪਣੇ ਆਪ ਨੂੰ ਇੱਕ ਘੋਰ ਮਾਨਸਿਕ ਤਣਾਅ 'ਚੋਂ ਲੰਘ ਰਿਹਾ ਮਹਿਸੂਸ ਕਰ ਰਿਹਾ ਸੀ। ਉਹਨੂੰ ਆਪਣੀ ਪਤਨੀ ਦੀ ਵਿਗੜ ਰਹੀ ਸਿਹਤ ਦਾ ਫਿਕਰ ਲੱਗਿਆ ਹੋਇਆ ਸੀ। ਉਹ ਸੋਚਦਾ ਕਿ ਜੇ ਉਹ ਮੁੜ ਬਿਸਤਰ ਤੇ ਪੈ ਗਈ, ਉਹ ਇਕੱਲਾ ਇਹਨੂੰ ਕਿਵੇਂ ਸੰਭਾਲੂਗਾ? ਉਹਦਾ ਇੱਕੋ ਇੱਕ ਪੁੱਤ, ਜਿਹੜਾ ਫੌਜ 'ਚ ਕਪਤਾਨ ਸੀ, ਆਪਣੀ ਯੂਨਿਟ ਨਾਲ ਜੰਮੂ ਕਸ਼ਮੀਰ ਦੇ ਕਾਰਗਿਲ ਸੈਕਟਰ 'ਚ ਤਾਇਨਾਤ ਸੀ। ਉਹਦੀ ਪਲਟਣ ਹਜੇ ਦੋ ਮਹੀਨੇ ਪਹਿਲਾਂ ਹੀ ਇਸ ਫਰੰਟ ਤੇ ਗਈ ਹੋਈ ਸੀ, ਜਿੱਥੋਂ ਸੰਕਟ ਵੇਲੇ ਉਹਦੇ ਘਰੇ ਆਉਣ ਦੀ ਸੰਭਾਵਨਾ ਕੋਈ ਨਹੀਂ ਸੀ। ਚਾਹੇ ਉਹਦੀ ਪਤਨੀ ਨੂੰ ਰੀੜ੍ਹ ਦੀ ਹੱਡੀ ਦੀ ਤਕਲੀਫ ਪਿਛਲੇ ਦੋ ਸਾਲਾਂ ਤੋਂ ਚਲੀ ਆ ਰਹੀ ਸੀ। ਇਹਦਾ ਕਾਰਨ ਡਾਕਟਰਾਂ ਨੇ ਰੋਜ਼ਾਨਾ ਬੱਸ ਦਾ ਸਫ਼ਰ ਤੇ ਸਕੂਟਰ ਰਿਕਸ਼ਾ ਤੇ ਬੈਠਿਆਂ ਝਟਕੇ ਲੱਗਣਾ ਦੱਸਿਆ ਸੀ। ਪਰ ਦੋ ਮਹੀਨੇ ਲਗਾਤਾਰ ਕੈਲਸ਼ੀਅਮ ਤੇ ਹੋਰ ਦਵਾਈਆਂ ਲੈਣ, ਰੋਜ਼ਾਨਾ ਵਰਜਿਸ਼ ਕਰਨ ਤੇ ਕਮਰ ਤੇ ਇੱਕ ਵਿਸ਼ੇਸ਼ ਤਰ੍ਹਾਂ ਦੀ ਪੇਟੀ ਜਿਹੀ ਬੰਨ੍ਹਣ ਨਾਲ ਉਹਦੀ ਹਾਲਤ ਕਾਫੀ ਸੁਧਰ ਗਈ ਸੀ। ਪਰ ਉਹਨੂੰ ਰਸੋਈ 'ਚ ਬਹੁਤੀ ਦੇਰ ਖੜ੍ਹੇ ਹੋ ਕੇ ਕੰਮ ਕਰਨ ਤੋਂ ਮਨ੍ਹਾ ਕੀਤਾ ਹੋਇਆ ਸੀ। ਇਸ ਨਾਲ ਉਹਦਾ ਦਰਦ ਲਗਭਗ ਹਟ ਹੀ ਗਿਆ ਸੀ ਤੇ ਉਹਦੀ ਸਿਹਤ ਵੀ ਅੱਗੇ ਨਾਲੋਂ ਬਿਹਤਰ ਹੋ ਗਈ ਸੀ। ਪਰ ਹੁਣ ਜਿਸ ਦਿਨ ਤੋਂ ਉਹਦੇ ਉਹਦੇ ਘਰ ਮਹਿਮਾਨ ਆਏ, ਉਹਨੂੰ ਲੋੜੀਂਦਾ ਆਰਾਮ ਲਈ ਵਿਹਲ ਵੀ ਨਹੀਂ ਸੀ ਮਿਲ ਰਹੀ। ਹੁਣ ਉਹ ਹਮੇਸ਼ਾ ਥੱਕੀ-ਥੱਕੀ ਰਹਿੰਦੀ ਸੀ। ਬਿਸਤਰ ਤੇ ਪੈਣ ਤੇ ਉੱਠਣ ਵੇਲੇ ਉਹਨੂੰ ਔਖ ਜਿਹੀ ਮਹਿਸੂਸ ਹੁੰਦੀ। ਉਹਨੂੰ ਆਪਣੀ ਪਤਨੀ ਦਾ ਚਿਹਰਾ ਕਮਜ਼ੋਰ ਤੇ ਥੱਕਿਆ-ਥੱਕਿਆ ਲੱਗਦਾ। ਉਹਦੀ ਵਿਗੜ ਰਹੀ ਸਿਹਤ ਦੇ ਜ਼ਿੰਮੇਵਾਰ ਉਹਨਾਂ ਦੇ ਘਰ ਵਿੱਚ ਪਿਛਲੇ ਚਾਰ ਦਿਨਾਂ ਤੋਂ ਰਹਿ ਰਹੇ ਉਹਨਾਂ ਦੇ ਵਿਸ਼ੇਸ਼ ਮਹਿਮਾਨ ਸੀ। ਉਹਦੀ ਪਤਨੀ ਦਾ ਭਰਾ, ਭਰਜਾਈ ਤੇ ਉਹਨਾਂ ਦੇ ਤਿੰਨ ਬੱਚੇ, ਜਿਹੜੇ ਛੁੱਟੀਆਂ ਕੱਟਣ ਲਈ ਚੰਡੀਗੜ੍ਹ ਆਏ ਹੋਏ ਸੀ। ਪਤਨੀ ਦਾ ਭਰਾ ਮੱਧ ਪ੍ਰਦੇਸ਼ ਵਿੱਚ ਵਣ ਵਿਭਾਗ ਦੇ ਰੇਂਜ ਅਫਸਰ ਲੱਗਾ ਹੋਇਆ ਸੀ। ਉਹਦੀ ਪਤਨੀ ਕਾਮਨੀ ਚਾਹੇ ਐਮ ਏ ਪਾਸ ਸੀ, ਪਰ ਉਹਨੇ ਕੋਈ ਨੌਕਰੀ ਕਰਨੀ ਮੁਨਾਸਬ ਨਹੀਂ ਸੀ ਸਮਝੀ। ਅਸਲ ਵਿੱਚ ਜੰਗਲਾਤ ਦੇ ਮਹਿਕਮੇ 'ਚ ਲੱਗਾ ਹੋਣ ਕਰਕੇ ਉਹਨੂੰ ਤਨਖਾਹ ਤੋਂ ਬਿਨਾਂ ਉੱਪਰਲੀ ਆਮਦਨ ਇੰਨੀ ਕੁ ਹੋ ਜਾਂਦੀ ਸੀ, ਜਿਹਦੇ ਨਾਲ ਉਹ ਖੁੱਲ੍ਹਾ ਖਰਚ ਕਰਕੇ ਵੀ ਆਪਣੀ ਸਾਰੀ ਤਨਖਾਹ ਬਚਾ ਲੈਂਦਾ ਸੀ। ਇਹ ਤੋਂ ਬਿਨਾਂ ਇਹਦਾ ਇੱਕ ਹੋਰ ਵੀ ਕਾਰਨ ਸੀ। ਉਹ ਸੀ ਕਿ ਉਹਦੀ ਪਤਨੀ ਪਤਨੀ ਦੀ ਕਾਮੁਕ ਸੁੰਦਰਤਾ, ਜਿਹੜੀ ਹਰ ਮਰਦ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ ਮਿਕਨਾਤੀਸੀ ਸ਼ਕਤੀ ਰੱਖਦੀ ਸੀ। ਉਹਦਾ ਲੰਮਾ ਗੁੰਦਵਾਂ ਤੇ ਸੂਤਵਾਂ ਬਦਨ, ਭਰੀਆਂ ਛਾਤੀਆਂ, ਢਲਵੇਂ ਮੋਢਿਆਂ ਤੇ ਆਕਰਸ਼ਕ ਤਿੱਖੇ ਨੈਣ ਨਕਸ਼ਾਂ ਵਾਲਾ ਕਾਮੁਕ ਚਿਹਰਾ। ਉਹਦੇ ਇਸ ਰੂਪ ਨੂੰ ਵੇਖ ਕੇ ਉਹਦੀ ਪਤਨੀ ਦਾ ਭਰਾ ਉਹਦੀ ਪਹਿਲੀ ਤੱਕਣੀ 'ਚ ਹੀ ਫੁੰਡਿਆ ਗਿਆ ਸੀ। ਘਰਦਿਆਂ ਵੱਲੋਂ ਉਹਨਾਂ ਦੇ ਆਪਣੇ ਸਟੇਟਸ ਤੇ ਖਾਨਦਾਨ ਦੇ ਨਾਮ ਤੇ ਹੋਣ ਤੇ ਕਰੜਾ ਵਿਰੋਧ ਕਰਨ ਦੇ ਬਾਵਜੂਦ ਵੀ ਉਹ ਉਸ ਨੂੰ ਵਿਆਹ ਕੇ ਲਿਆਇਆ ਸੀ। ਇਸ ਤਰ੍ਹਾਂ ਦੇ ਅਣਮੋਲ ਹੀਰੇ ਨੂੰ ਘਰੋਂ ਬਾਹਰ ਭੇਜ ਕੇ ਉਹ ਉਸ ਨੂੰ ਗੁਆਉਣ ਦਾ ਖਤਰਾ ਮੁੱਲ ਨਹੀਂ ਸੀ ਲੈ ਸਕਦਾ। ਇਸ ਲਈ ਉਹ ਉਹ ਵੀ ਨਹੀਂ ਸੀ ਚਾਹੁੰਦਾ ਕਿ ਉਹ ਕੋਈ ਨੌਕਰੀ ਕਰੇ। ਡੇਢ ਸਾਲ ਤੋਂ ਦੋ ਸਾਲ ਦੇ ਫਰਕ ਨਾਲ ਜੰਮੇ ਉਹਨਾਂ ਦੇ ਤਿੰਨੇ ਬੱਚੇ।
ਉਹਦੇ ਪਿੱਡੇ ਤੇ ਪੱਕੇ ਪਿਆਰ ਦਾ ਸਬੂਤ ਸਨ। ਤਿੰਨ ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਵੀ ਹਜੇ ਢਲੀ ਨਹੀਂ ਸੀ ਉਹ। ਇਸ ਲਈ ਉਹ ਉਸ ਨੂੰ ਬੇਹੱਦ ਪਿਆਰ ਕਰਦਾ ਸੀ, ਉਹਨੂੰ ਫੁੱਲਾਂ ਵਾਂਗ ਰੱਖਦਾ। ਜਿਸ ਦਿਨ ਉਹਦੇ ਸਾਲੇ ਦਾ ਆਪਣੀ ਪਤਨੀ ਤੇ ਬੱਚਿਆਂ ਨਾਲ ਉਹਨਾਂ ਦੇ ਘਰ ਆਉਣ ਤੇ ਕੁਝ ਛੁੱਟੀਆਂ ਬਿਤਾਉਣ ਬਾਰੇ ਫੋਨ ਆਇਆ ਸੀ, ਤਾਂ ਉਹਦਾ ਆਪਣਾ ਮਨ ਵੀ ਖਿਲ ਉੱਠਿਆ ਸੀ। ਉਹਦੇ ਆਉਣ ਨਾਲ ਜਾਣੋ ਉਸ ਦੇ ਇਸ ਨਵੇਂ ਬਣੇ ਘਰ ਦੀ ਸ਼ਾਨ ਵੀ ਵੱਧ ਜਾਊਗੀ। ਉਹ ਦੋਵੇਂ ਪਤੀ ਪਤਨੀ ਆਪਣੇ ਇਹਨਾਂ ਮਹਿਮਾਨਾਂ ਦੇ ਸਵਾਗਤ ਦੀ ਤਿਆਰੀ 'ਚ ਵੀ ਜੁਟ ਗਏ। ਸਾਰੇ ਕੋਠੀ 'ਚ ਨਵੇਂ ਪਰਦੇ ਲਾਏ ਗਏ, ਬੈੱਡਸ ਤੇ ਨਵੀਆਂ ਚਿੱਟੀਆਂ ਚਾਦਰਾਂ ਤੇ ਨਵੇਂ ਬੈੱਡ ਕਵਰ ਵਿਛਾਏ ਗਏ। ਕਈ ਤਰ੍ਹਾਂ ਦੇ ਸਨੈਕਸ, ਡਰਾਈ ਫਰੂਟਸ ਖਰੀਦੇ ਗਏ। ਬੋਨ ਚਾਈਨਾ ਦਾ ਇੱਕ ਨਵਾਂ ਟੀ ਸੈੱਟ, ਡਰਿੰਕਸ ਲਈ ਕ੍ਰਿਸਟਲ ਦੇ ਨਵੇਂ ਗਲਾਸ ਘਰ ਵਿੱਚ ਲਿਆਂਦੇ ਗਏ। ਆਖਿਰ ਉਹਦੀ ਪਤਨੀ ਦਾ ਇਕਲੌਤਾ ਭਰਾ ਆਪਣੀ ਖੂਬਸੂਰਤ ਪਤਨੀ ਨਾਲ ਉਹਨਾਂ ਦੇ ਘਰ ਜੋ ਆ ਰਿਹਾ ਹੈ, ਜਿਹਦੇ ਬਾਰੇ ਕਹਾਵਤ ਮਸ਼ਹੂਰ ਹੈ, ਜੋਰੂ ਦਾ ਭਾਈ ਇੱਕ ਤਰਫ, ਸਾਰੀ ਖੁਦਾਈ ਇੱਕ ਤਰਫ। ਜਿਸ ਦਿਨ ਉਹਨਾਂ ਨੇ ਸਤਾਬਦੀ ਤੇ ਆਉਣਾ ਸੀ, ਉਸ ਦਿਨ ਐਤਵਾਰ ਸੀ। ਉਹਦੀ ਪਤਨੀ ਨੇ ਦੱਸਿਆ ਕਿ ਉਹਦੀ ਭਰਜਾਈ ਨੂੰ ਨਵੀਆਂ-ਨਵੀਆਂ ਜਗ੍ਹਾ ਤੇ ਸੈਰ ਕਰਨ ਤੇ ਸ਼ਾਪਿੰਗ ਕਰਨ ਦਾ ਬੜਾ ਸ਼ੌਕ ਆ। ਇਸ ਲਈ ਉਸਨੇ ਦੋ ਦਿਨਾਂ ਦੀ ਛੁੱਟੀ ਪਹਿਲਾਂ ਹੀ ਆਪਣੇ ਅਫਸਰ ਤੋਂ ਮਨਜ਼ੂਰ ਕਰਵਾ ਲਈ ਸੀ, ਤਾਂ ਕਿ ਉਹ ਉਹਨਾਂ ਨਾਲ ਖੂਬ ਉਹਨਾਂ ਨਾਲ ਘੁੰਮ ਫਿਰ ਸਕੇ। ਪਹਿਲੇ ਦਿਨ ਹੀ ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਦੋ ਤਿੰਨ ਘੰਟੇ ਆਰਾਮ ਕਰਕੇ ਉਹ ਉਹਨਾਂ ਨੂੰ ਰੌਕ ਗਾਰਡਨ ਦਿਖਾਉਣ ਲਈ ਲੈ ਗਏ। ਜਦੋਂ ਰੌਕ ਗਾਰਡਨ ਤੇ ਸੈਕਟਰ ਸਤਾਰਾਂ ਵਿੱਚ ਦੋ ਤਿੰਨ ਘੰਟੇ ਗੁਜ਼ਾਰਨ ਤੋਂ ਬਾਅਦ ਉਹ ਘਰ ਵਾਪਸ ਆਏ, ਤਾਂ ਉਹਦੀ ਸਾਲੇਹਾਰ ਤਾਂ ਆਪਣੇ ਕਮਰੇ 'ਚ ਕੱਪੜੇ ਬਦਲਣ ਲਈ ਚਲੀ ਗਈ ਤੇ ਉਹਦੀ ਪਤਨੀ ਰਸੋਈ 'ਚ ਖਾਣਾ ਤਿਆਰ ਕਰਨ ਲੱਗ ਪਈ ਤੇ ਉਹ ਆਪ ਆਪਣੇ ਸਾਲੇ ਨਾਲ ਪੀਟਰ ਸਕਾਟ ਦੀ ਬੋਤਲ ਖੋਲ੍ਹ ਕੇ ਕ੍ਰਿਸਟਲ ਦੇ ਨਵੇਂ ਗਲਾਸਾਂ 'ਚ ਵਿਸਕੀ ਪਾ ਕੇ ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਜਾਮ ਸਾਂਝਾ ਕਰਨ ਲੱਗ ਪਿਆ। ਤਿੰਨ ਬੱਚੇ ਟੀਵੀ ਦੇ ਆਲੇ ਦੁਆਲੇ ਹੋ ਗਏ। ਰਾਤ ਦੇ ਸਾਢੇ ਗਿਆਰਾਂ ਵੱਜ ਚੁੱਕੇ ਸੀ ਜਦੋਂ ਉਹਦੀ ਪਤਨੀ ਐਪਰਨ ਪਹਿਨੀ ਹੋਈ ਉਹਨਾਂ ਦੇ ਸਾਹਮਣੇ ਆ ਕੇ ਪਤੀ ਨੂੰ ਮੁਖਾਤਬ ਹੋ ਕੇ ਬੋਲੀ, ਅੱਛਾ ਖਾਣਾ ਤਿਆਰ ਆ, ਹੁਣ ਤੁਸੀਂ ਪਲੀਜ਼ ਜਰਾ ਖਾਣੇ ਦੀ ਟੇਬਲ ਤੇ ਪਲੇਟਾਂ ਲਾ ਦਿਓ, ਮੈਂ ਹੁਣੇ ਖਾਣਾ ਲਾਉਣੀ ਆ। ਕਾਮਨੀ ਕਿੱਥੇ ਹੈ? ਉਹਦੇ ਮੂੰਹੋਂ ਨਿਕਲਿਆ। ਤੂੰ ਕਾਮਨੀ ਤੋਂ ਕੀ ਲੈਣਾ ਹੈ? ਜਿਹੜਾ ਕੰਮ ਕਿਹਾ ਉਹ ਕਰੋ। ਉਹ ਵਿਚਾਰੀ ਐਡਾ ਲੰਮਾ ਸਫ਼ਰ ਤੈਅ ਕਰਕੇ ਆਈ ਆ, ਆਰਾਮ ਕਰ ਰਹੀ ਹੋਊ। ਤੁਸੀਂ ਪਲੇਟਾਂ ਤੇ ਗਲਾਸ ਲਾ ਦਿਓ ਬਸ। ਬਸ ਮੈਂ ਦੋ ਮਿੰਟਾਂ 'ਚ ਖਾਣਾ ਲਾ ਕੇ ਬੁਲਾ ਲਵਾਂਗੀ ਉਸ ਨੂੰ। ਤੇ ਉਹ ਮੁੜ ਕੇ ਰਸੋਈ 'ਚ ਚਲੀ ਗਈ। ਉਹ ਆਪਣੇ ਸਾਲੇ ਲਈ ਚੌਥਾ ਪੈਗ ਤਿਆਰ ਕਰਕੇ ਆਪ ਖਾਣੇ ਦੀ ਮੇਜ਼ ਤਿਆਰ ਕਰਨ ਲੱਗ ਪਿਆ। ਥੋੜ੍ਹੀ ਦੇਰ ਬਾਅਦ ਉਹਦੀ ਪਤਨੀ ਨੇ ਮੇਜ਼ ਤੇ ਖਾਣਾ ਵੀ ਲਾਤਾ ਤੇ ਆਪ ਆਪਣੀ ਭਰਜਾਈ ਨੂੰ ਬੁਲਾਉਣ ਲਈ ਗੈਸਟ ਰੂਮ 'ਚ ਚਲੀ ਗਈ। ਜਦੋਂ ਕਾਮਨੀ ਆਪਣੇ ਵਾਲਾਂ ਨੂੰ ਸਵਾਰਦੀ ਹੋਈ ਖਾਣੇ ਦੀ ਮੇਜ਼ ਤੇ ਆ ਕੇ ਬੈਠੀ, ਤਾਂ ਉਹਨੇ ਦੇਖਿਆ ਕਿ ਉਹਦੀਆਂ ਨੀਂਦ ਨਾਲ ਭਾਰੂ ਹੋਈਆਂ ਅੱਖਾਂ ਹੋਰ ਵੀ ਨਸ਼ਈ ਤੇ ਆਕਰਸ਼ਕ ਲੱਗ ਰਹੀਆਂ ਨੇ।
ਨਾਲ ਹੀ ਉਹਦੀ ਪਤਨੀ ਵੀ ਫੁਲਕਿਆਂ ਦੀ ਪਲੇਟ 'ਚੋਂ ਗਰਮਾ ਗਰਮ ਫੁਲਕੇ ਚੁੱਕ ਕੇ ਮਹਿਮਾਨਾਂ ਦੀਆਂ ਪਲੇਟਾਂ 'ਚ ਰੱਖਣ ਲੱਗ ਪਈ। ਤੁਸੀਂ ਵੀ ਬੈਠੋ ਦੀਦੀ, ਬਥੇਰੇ ਨੇ ਇਹ ਫੁਲਕੇ। ਦੋ ਘੰਟੇ ਪਹਿਲਾਂ ਹੀ ਤਾਂ ਅਸੀਂ ਸਿੰਧੀ ਸਵੀਟਸ ਤੋਂ ਇੰਨਾ ਕੁਝ ਖਾ ਕੇ ਆਏ ਹਾਂ। ਤੁਸੀਂ ਸ਼ੁਰੂ ਕਰੋ, ਬਸ ਤਵੇ ਤੇ ਪਾਇਆ ਫੁਲਕਾ ਲਾਹ ਕੇ ਮੈਂ ਵੀ ਹੁਣੇ ਤੁਹਾਡੇ ਕੋਲ ਆ ਰਲਦੀ ਹਾਂ। ਆਪਣਾ ਆਖਰੀ ਫੁਲਕਾ ਲਾਹ ਕੇ ਜਦੋਂ ਆਰਤੀ ਉਹਦੇ ਸਾਹਮਣੇ ਵਾਲੀ ਕੁਰਸੀ ਤੇ ਕਾਮਨੀ ਦੇ ਬਰਾਬਰ ਆ ਕੇ ਬੈਠੀ ਤਾਂ ਉਹਦੇ ਚਿਹਰੇ ਵੱਲ ਦੇਖ ਕੇ ਉਹਨੂੰ ਧੱਕਾ ਜਿਹਾ ਲੱਗਿਆ। ਥੋੜ੍ਹੀ ਦੇਰ ਖਾਣੇ ਦੀ ਮੇਜ਼ ਤੇ ਪਏ ਸਮਾਨ ਨੂੰ ਸਮੇਟਾ ਸਮੇਟੀ ਕਰਕੇ ਉਹ ਦੋਵੇਂ ਜਣੇ ਆਪਣੇ ਸੌਣ ਵਾਲੇ ਕਮਰੇ 'ਚ ਚਲੇ ਗਏ ਤੇ ਉਹਦੀ ਪਤਨੀ ਬਿਸਤਰ ਤੇ ਇਉਂ ਡਿੱਗੀ ਜਿਵੇਂ ਉਹਦੇ ਵਿੱਚ ਸਾਹ ਸਾਤੀ ਨਾ ਰਿਹਾ ਹੋਵੇ। ਅੱਜ ਤਾਂ ਆਰਤੀ ਤੂੰ ਬਹੁਤ ਥੱਕ ਗਈ ਹੋਏਂਗੀ, ਹਨਾ? ਸਵੇਰੇ ਛੇ ਵਜੇ ਦੀ ਤੂੰ ਬਿਨਾਂ ਭੋਰਾ ਆਰਾਮ ਕਰਨ ਦੇ ਘਰ ਦੇ ਕੰਮ 'ਚ ਲੱਗੀ ਹੋਈ ਐ। ਇਹ ਤੇਰੇ ਲਈ ਠੀਕ ਨਹੀਂ ਹੈਗਾ। ਆਪਣੇ ਆਪ ਦਾ ਵੀ ਖਿਆਲ ਰੱਖਿਆ ਕਰ ਕੁਝ। ਨਹੀਂ ਨਹੀਂ, ਕੁਝ ਨਹੀਂ, ਤੁਸੀਂ ਆਰਾਮ ਕਰੋ। ਸਵੇਰੇ ਜਲਦੀ ਉੱਠਣਾ, ਇਹਨਾਂ ਨੂੰ ਪੰਜੌਰ ਘੁਮਾ ਕੇ ਲੈ ਕੇ ਆਉਣਾ ਆਪਾਂ ਨੇ। ਪਰਸੋਂ ਵੀ ਇਹਨਾਂ ਨੂੰ ਪਟਿਆਲੇ ਲਿਜਾਣਾ। ਕਾਮਨੀ ਨੇ ਉੱਥੋਂ ਵਾਇਲ ਦੇ ਸੂਟ ਖਰੀਦ ਕੇ ਲਿਆਉਣੇ ਨੇ। ਉਹਨਾਂ ਦਾ ਬੜਾ ਰਿਵਾਜ ਅੱਜ ਕੱਲ੍ਹ। ਪਟਿਆਲੇ ਤ੍ਰਿਪੜੀ 'ਚ ਮਿਲਦੇ ਨੇ। ਚੱਲ ਹੁਣ ਆਰਾਮ ਕਰ, ਕੱਲ੍ਹ ਦੀ ਕੱਲ੍ਹ ਦੇਖੀ ਜਾਊ। ਥੋੜ੍ਹੀ ਦੇਰ ਬਾਅਦ ਉਸ ਨੂੰ ਨੀਂਦ ਆ ਗਈ। ਉਹਨੂੰ ਸਵੇਰੇ ਸਾਢੇ ਚਾਰ ਵਜੇ ਉੱਠ ਕੇ ਰੋਜ਼ਾਨਾ ਘੰਟਾ ਭਰ ਸੈਰ ਕਰਨ ਦੀ ਆਦਤ ਆ। ਰਾਤੀ ਉਹ ਚਾਹੇ ਕਿੰਨੀ ਵੀ ਦੇਰ ਬਾਅਦ ਸੌਣ, ਪਰ ਉਸ ਨੂੰ ਰੋਜ਼ਾਨਾ ਠੀਕ ਉਸੇ ਵਕਤ ਜਾਗ ਆ ਜਾਂਦੀ ਆ। ਉਸ ਦਿਨ ਵੀ ਜਦੋਂ ਹਮੇਸ਼ਾ ਵਾਂਗ ਤੜਕੇ ਉੱਠ ਕੇ ਘੰਟਾ ਭਰ ਸੈਰ ਕਰਨ ਤੋਂ ਬਾਅਦ ਘਰੇ ਮੁੜਿਆ ਤਾਂ ਉਹ ਹੈਰਾਨ ਰਹਿ ਗਿਆ। ਆਰਤੀ, ਜਿਹੜੀ ਕਦੇ ਸੱਤ ਵਜੇ ਤੋਂ ਪਹਿਲਾਂ ਆਪਣੇ ਬਿਸਤਰੇ ਤੋਂ ਨਹੀਂ ਸੀ ਉੱਠਦੀ, ਅੱਜ ਛੇ ਵਜੇ ਹੀ ਰਸੋਈ 'ਚ ਕੰਮ ਕਰਨ ਲੱਗੀ ਹੋਈ ਆ। ਹੈਂ, ਤੂੰ ਇੰਨੀ ਛੇਤੀ ਭਲਾ ਰਸੋਈ 'ਚ ਕਿਉਂ ਆ ਗਈ? ਰਾਤੀ ਇੱਕ ਵਜੇ ਤਾਂ ਤੂੰ ਬਿਸਤਰ ਤੇ ਉਸਲਵੱਟੇ ਲੈਂਦੀ ਰਹੀ ਆ। ਮੈਨੂੰ ਲੱਗਦਾ ਹੈ ਤੂੰ ਫਿਰ ਬਿਸਤਰ ਫੜਨਾ ਹੈ। ਤੈਨੂੰ ਡਾਕਟਰ ਨੇ ਵੱਧ ਤੋਂ ਵੱਧ ਸਮਾਂ ਬਿਸਤਰ ਤੇ ਪੈਣ ਲਈ ਕਿਹਾ। ਅੱਜ ਕੱਲ੍ਹ ਤੂੰ ਐਕਸਰਸਾਈਜ਼ ਵੀ ਨਹੀਂ ਕਰਦੀ। ਮੈਂ ਬਿਸਤਰ ਤੇ ਲੇਟੀ ਰਹਾਂ, ਕੰਮ ਕਿਵੇਂ ਮੁੱਕੂਗਾ ਘਰ ਦਾ ਫਿਰ? ਇੱਥੇ ਕਿਹੜਾ ਕੋਈ ਫੌਜ ਖੜੀ ਹੈ ਨੌਕਰਾਂ ਦੀ ਮੇਰੀ ਅੜਦਲ 'ਚ? ਨੌਕਰ ਤੇ ਮੈਂ ਅੱਜ ਰੱਖ ਦੇਵਾਂ ਤੇਰੀ ਮਦਦ ਲਈ, ਪਰ ਮਿਲੇ ਵੀ ਤਾਂ ਕੋਈ ਭਰੋਸੇ ਵਾਲਾ ਬੰਦਾ। ਤੂੰ ਰੋਜ਼ ਪੜ੍ਹਦੀ ਹੈ ਨਾ ਅਖਬਾਰਾਂ 'ਚ, ਹਰ ਰੋਜ਼ ਕੋਈ ਨਾ ਕੋਈ ਨਵੀਂ ਘਟਨਾ ਵਾਪਰ ਜਾਂਦੀ ਆ, ਕਦੇ ਚੰਡੀਗੜ੍ਹ, ਕਦੇ ਮੋਹਾਲੀ, ਕਦੇ ਪੰਚਕੂਲੇ। ਮੈਂ ਕਦੋਂ ਕਿਹਾ ਵੀ ਨੌਕਰ ਰੱਖੋ? ਨਾਲੇ ਆਪਣੇ ਘਰ 'ਚ ਕੰਮ ਵੀ ਕਿਹੜਾ? ਜਾਓ ਤੁਸੀਂ ਨਹਾ ਧੋ ਕੇ ਤਿਆਰੀ ਕਰੋ ਆਪਣੀ ਪੰਜੌਰ ਜਾਣ ਦੀ। ਗੱਡੀ ਗੁੱਡੀ ਚੈੱਕ ਕਰ ਲਓ। ਮੈਂ ਸੋਚਿਆ ਪੰਜੌਰ ਜਾਣਾ ਹੈ ਬੱਚਿਆਂ ਨੇ।
ਉੱਥੇ ਐਵੇਂ ਗੰਦ-ਮੰਦ ਖਾਂਦੇ ਫਿਰਨਗੇ, ਕਿਉਂ ਨਾ ਗੋਭੀ ਵਾਲੇ ਪਰੌਂਠੇ ਲਾਹ ਦੇਵਾਂ ਨਾਲ ਲਿਜਾਣ ਲਈ। ਤਿੰਨ ਚਾਰ ਵਜੇ ਤੋਂ ਪਹਿਲਾਂ ਨਹੀਂ ਮੁੜ ਹੋਣਾ ਆਪਾਂ ਤੋਂ। ਨਾਲੇ ਅਸ਼ੋਕ ਗੋਭੀ ਦੇ ਪਰੌਂਠਿਆਂ ਨੂੰ ਬੜੇ ਸ਼ੌਂਕ ਨਾਲ ਖਾਂਦਾ। ਸਵੇਰੇ ਨੌਂ ਵਜੇ ਜਦੋਂ ਉਹਦਾ ਭਰਾ ਤੇ ਭਰਜਾਈ ਆਪਣੇ ਬੈੱਡਰੂਮ ਚੋਂ ਨਿਕਲੇ, ਉਹ ਰਸੋਈ ਦਾ ਸਾਰਾ ਕੰਮ ਮੁਕਾ ਚੁੱਕੀ ਸੀ। ਉਹਨਾਂ ਨੂੰ ਜਾਗਿਆਂ ਦੇਖ ਕੇ ਬੋਲੀ, ਅਸ਼ੋਕ, ਬਣਾ ਦੇਵਾਂ ਤੇਰੇ ਲਈ ਬੈੱਡ ਟੀ? ਹਾਂ ਦੀਦੀ, ਮੈਂ ਹੁਣੇ ਬਰੱਸ਼ ਕਰਕੇ ਨਿਕਲਿਆ। ਉਹ ਮੁੜ ਗੁਸਲਖਾਨੇ ਵਿੱਚ ਵੜ ਗਿਆ। ਇਸ ਵੇਲੇ ਤੱਕ ਬਰੱਸ਼ ਕਰਕੇ ਰਸੋਈ 'ਚ ਕਾਮਨੀ ਵੀ ਆ ਗਈ। ਆਰਤੀ ਨੇ ਇੱਕ ਟਰੇ 'ਚ ਕੁਝ ਬਿਸਕੁਟਾਂ ਦੇ ਨਾਲ ਸਾਰਿਆਂ ਲਈ ਚਾਹ ਵੀ ਤਿਆਰ ਕਰਕੇ ਚਾਹ ਦੀ ਟਰੇ ਕਾਮਨੀ ਨੂੰ ਫੜਾ ਦਿੱਤੀ। ਕਰੀਬ ਅੱਧੇ ਘੰਟੇ ਬਾਅਦ ਜਦੋਂ ਤਿਆਰ ਹੋ ਕੇ ਗੈਸਟ ਰੂਮ 'ਚ ਆਇਆ ਤਾਂ ਉਸਨੇ ਦੇਖਿਆ ਅਸ਼ੋਕ ਤੇ ਉਹਨਾਂ ਦੇ ਬੱਚੇ ਚਾਹ ਖਤਮ ਕਰਕੇ ਨਹਾਉਣ ਦੀ ਤਿਆਰੀ ਕਰ ਰਹੇ ਸੀ, ਪਰ ਕਾਮਨੀ ਹਜੇ ਵੀ ਚਾਹ ਦਾ ਪਿਆਲਾ ਫੜੀ ਸਭ ਤੋਂ ਛੋਟੀ ਧੀ ਨਾਲ ਗੱਲਾਂ ਕਰ ਰਹੀ ਸੀ। ਉਹਦੀ ਪਤਨੀ, ਜਿਹੜੀ ਰਸੋਈ 'ਚ ਨਾਸ਼ਤਾ ਤਿਆਰ ਕਰਨ ਵਿੱਚ ਰੁੱਝੀ ਹੋਈ ਸੀ, ਰਸੋਈ 'ਚੋਂ ਹੀ ਬੋਲੀ, ਕਾਮਨੀ, ਨਹਾ ਧੋ ਕੇ ਤਿਆਰ ਹੋ ਜਾ, ਨਾਲੇ ਬੱਚਿਆਂ ਨੂੰ ਤਿਆਰ ਕਰ ਲਾ। ਮੈਂ ਰਸੋਈ ਦਾ ਸਾਰਾ ਕੰਮ ਮੁਕਾ ਲਿਆ। ਆਪਾਂ ਛੇਤੀ ਘਰੋਂ ਨਿਕਲਾਂਗੇ, ਓਨਾ ਹੀ ਇੰਜੋਏ ਕਰਾਂਗੇ। ਬਸ ਦੀਦੀ, ਹੁਣੇ ਚਾਹ ਪੀ ਕੇ ਤਿਆਰ ਹੁੰਨੀ ਆ। ਘਰੋਂ ਨਿਕਲਣ ਵੇਲੇ ਸਾਢੇ ਗਿਆਰਾਂ ਵੱਜ ਗਏ। ਆਪਣੇ ਮਹਿਮਾਨਾਂ ਵੱਲੋਂ ਤਿਆਰ ਹੋਣ ਵਿੱਚ ਦਿਖਾਈ ਇਸ ਤਰ੍ਹਾਂ ਦੀ ਸੁਸਤੀ ਤੇ ਕਾਮਨੀ ਵੱਲੋਂ ਆਪਣੀ ਨਨਾਣ ਦੇ ਸਿਰ ਕੰਮ ਦਾ ਸਾਰਾ ਭਾਰ ਸੁੱਟ ਕੇ ਕੰਮ ਤੋਂ ਕੰਨੀ ਕਤਰਾਉਣ ਵਾਲੇ ਸੁਭਾਅ ਤੇ ਉਸ ਨੂੰ ਗੁੱਸਾ ਆ ਰਿਹਾ ਸੀ। ਕਾਮਨੀ ਦੀ ਇਹ ਅਜਿਹੀ ਅਣਗਹਿਲੀ ਸ਼ਾਇਦ ਉਸ ਨੂੰ ਨਾ ਅੱਖਰਦੀ ਜੇ ਉਸ ਦੀ ਪਤਨੀ ਆਰਤੀ ਪੂਰੀ ਤਰ੍ਹਾਂ ਠੀਕ-ਠਾਕ ਹੁੰਦੀ। ਉਹਨੂੰ ਤੇ ਅੱਜ ਇਹ ਡਰ ਖਾਈ ਜਾ ਰਿਹਾ ਸੀ ਕਿ ਪੰਜ ਚਾਰ ਦਿਨ ਹੋਰ ਜੇ ਆਰਤੀ ਇਸੇ ਤਰ੍ਹਾਂ ਕੰਮ ਕਰਦੀ ਰਹੀ ਤਾਂ ਉਹਦੇ ਲਈ ਨਵੀਂ ਮੁਸੀਬਤ ਬਣ ਜੂ। ਜੇ ਉਹ ਮੁੜ ਬਿਸਤਰ ਲੱਗ ਗਈ ਤਾਂ ਦਫ਼ਤਰ ਕੌਣ ਜਾਏਗਾ? ਘਰ ਦਾ ਸਾਰਾ ਕੰਮ ਕਿਵੇਂ ਸਾਂਭ ਕੇ ਉਹਦੀ ਖਾਤਰਦਾਰੀ ਕਰੇਗਾ? ਸਾਰੇ ਰਸਤੇ ਉਹਦਾ ਦਿਮਾਗ ਇਸੇ ਪਾਸੇ ਲੱਗਾ ਰਿਹਾ। ਉਹਨੂੰ ਪੰਜੌਰ ਪਹੁੰਚ ਕੇ ਵੀ ਕੋਈ ਖਾਸ ਆਨੰਦ ਨਹੀਂ ਸੀ ਆਇਆ। ਹਨੇਰਾ ਹੋਏ ਜਦੋਂ ਲੋਕ ਪੰਜੌਰ ਦੀ ਸੈਰ ਕਰਕੇ ਘਰ ਆਏ ਤਾਂ ਉਹਦੀ ਪਤਨੀ ਨੇ ਸਾਰਿਆਂ ਲਈ ਚਾਹ ਤਿਆਰ ਕੀਤੀ। ਚਾਹ ਪੀਣ ਤੋਂ ਬਾਅਦ ਉਹਦੀ ਭਰਜਾਈ ਤਾਂ ਆਪਣੇ ਕਮਰੇ 'ਚ ਚਲੀ ਗਈ। ਆਰਤੀ ਰਸੋਈ 'ਚ ਜਾ ਕੇ ਰਾਤ ਦੇ ਖਾਣੇ ਦੀ ਤਿਆਰੀ 'ਚ ਰੁੱਝ ਗਈ। ਲੌਬੀ 'ਚ ਆਰਾਮ ਕੁਰਸੀ ਤੇ ਬੈਠਾ ਅਸ਼ੋਕ ਅਖਬਾਰ ਦੀਆਂ ਸੁਰਖੀਆਂ ਤੇ ਨਜ਼ਰ ਮਾਰ ਰਿਹਾ ਸੀ। ਉਹਨੂੰ ਇਸ ਤਰ੍ਹਾਂ ਇਕੱਲੀ ਕੰਮ 'ਚ ਰੁੱਝਾ ਦੇਖ ਕੇ ਮੈਂ ਝਟਪਟ ਕੱਪੜੇ ਬਦਲ ਕੇ ਆਪਣੀ ਪਤਨੀ ਨਾਲ ਹੱਥ ਵਟਾਉਣ ਲਈ ਰਸੋਈ 'ਚ ਆ ਗਿਆ। ਉਹਨੇ ਹਜੇ ਇੱਕ ਪਿਆਜ਼ ਵੀ ਨਹੀਂ ਸੀ ਕੱਟਿਆ ਕਿ ਆਰਤੀ ਨੇ ਉਹਦੇ ਹੱਥੋਂ ਛੁਰੀ ਤੇ ਪਿਆਜ਼ ਖੋਹੰਦਿਆਂ ਕਿਹਾ, ਕੀ ਕਰਦੇ ਹੋ ਤੁਸੀਂ? ਅਸ਼ੋਕ ਵਿਚਾਰਾ ਇਕੱਲਾ ਬੈਠਾ ਬੋਰ ਹੋ ਰਿਹਾ। ਤੁਸੀਂ ਇੱਥੇ ਛੁਰੀ ਤੇ ਪਿਆਜ਼ ਫੜ ਕੇ ਖੜੋਗੇ, ਜਿਵੇਂ ਅੱਗੇ ਰਸੋਈ ਦਾ ਸਾਰਾ ਕੰਮ ਤੁਸੀਂ ਆਪ ਕਰਦੇ ਹੋ। ਜਾਓ, ਜਾ ਕੇ ਉਹਨੂੰ ਅਟੈਂਡ ਕਰੋ। ਕੀ ਸੋਚਦਾ ਹੋਊ ਮੇਰਾ ਭਰਾ?
ਤੁਹਾਨੂੰ ਇੱਥੇ ਖੜ੍ਹਿਆਂ ਦੇਖ ਕੇ। ਕੋਈ ਡਰਿੰਕ ਲੈਣਾ ਏ ਤਾਂ ਲੈ ਜਾਓ, ਮੈਂ ਆਪੇ ਸਾਂਭ ਲੂੰਗੀ ਰਸੋਈ। ਆਪਣੀ ਪਤਨੀ ਦੀ ਫਿਟਕਾਰ ਜਿਹੀ ਸੁਣ ਕੇ ਉਹ ਛੁਰੀ ਤੇ ਪਿਆਜ਼ ਥਾਂਏ ਰੱਖ ਕੇ ਰਸੋਈ ਚੋਂ ਬਾਹਰ ਆ ਗਿਆ। ਲੌਬੀ ਵਿੱਚ ਜਾ ਕੇ ਆਪਣੇ ਮਹਿਮਾਨ ਲਈ ਡਰਿੰਕ ਤਿਆਰ ਕਰਨ ਲੱਗ ਪਿਆ। ਅਗਲੇ ਦਿਨ ਉਹਨਾਂ ਦਾ ਪਟਿਆਲੇ ਜਾਣ ਦਾ ਪ੍ਰੋਗਰਾਮ ਸੀ। ਕਾਮਨੀ ਨੇ ਸੁਣ ਰੱਖਿਆ ਸੀ ਕਿ ਪਟਿਆਲੇ 'ਚ ਇੱਕ ਥਾਂ ਬੜੇ ਖੂਬਸੂਰਤ ਵਾਇਲ ਤੇ ਕਢਾਈ ਕੀਤੇ ਹੋਏ ਸੂਟ ਮਿਲਦੇ ਨੇ। ਉਹਨੇ ਆਪਣੇ ਸ਼ਹਿਰ ਵਿੱਚ ਕਿਸੇ ਪਾਰਟੀ ਤੇ ਪੰਜਾਬਣ ਦੇ ਇਹ ਸੂਟ ਪਾਇਆ ਹੋਇਆ ਦੇਖਿਆ ਸੀ। ਜਦੋਂ ਤੋਂ ਉਸਨੇ ਸੂਟ ਦੇਖਿਆ ਸੀ, ਉਹਦੇ ਅੰਦਰ ਅਚਵੀ ਜਿਹੀ ਲੱਗੀ ਹੋਈ ਸੀ ਕਿ ਕਦੋਂ ਉਹਦਾ ਪਤੀ ਪਟਿਆਲੇ ਜਾਣ ਦਾ ਪ੍ਰੋਗਰਾਮ ਬਣਾਵੇ ਤੇ ਉਹ ਕਦੋਂ ਢੇਰ ਸਾਰੇ ਵੱਖ-ਵੱਖ ਡਿਜ਼ਾਈਨ ਤੇ ਰੰਗਾਂ ਦੇ ਸੂਟ ਖਰੀਦ ਕੇ ਉੱਥੋਂ ਲਿਆਵੇ। ਅਸਲ ਵਿੱਚ ਇਹਨਾਂ ਸੂਟਾਂ ਦੀ ਖਿੱਚ ਕਰਕੇ ਹੀ ਉਹ ਕਿਸੇ ਪਹਾੜ ਦੀ ਸੈਰ ਨੂੰ ਛੱਡ ਕੇ ਅਸ਼ੋਕ ਨੂੰ ਇੱਥੇ ਲੈ ਕੇ ਆਈ ਸੀ। ਅੱਜ ਵੀ ਪਹਿਲੇ ਦਿਨ ਵਾਂਗ ਆਰਤੀ ਨੂੰ ਤੜਕੇ ਉੱਠ ਕੇ ਰਸੋਈ ਦਾ ਸਾਰਾ ਕੰਮ ਆਪ ਕਰਨਾ ਪਿਆ। ਆਪਣੀ ਪਤਨੀ ਦੀ ਹਾਲਤ ਵੇਖਦਿਆਂ ਉਹ ਅੱਜ ਸੈਰ ਕਰਨ ਲਈ ਵੀ ਨਹੀਂ ਗਿਆ, ਸਗੋਂ ਆਪ ਜਾ ਕੇ ਰਸੋਈ 'ਚ ਉਹਦਾ ਕੰਮ 'ਚ ਹੱਥ ਵਟਾਉਣ ਲੱਗ ਪਿਆ। ਪਰ ਅੱਜ ਆਰਤੀ ਨੇ ਉਹਨੂੰ ਕੰਮ ਕਰਨ ਤੋਂ ਨਹੀਂ ਸੀ ਰੋਕਿਆ। ਸ਼ਾਇਦ ਉਹਦੇ ਵਿੱਚ ਕੰਮ ਕਰਨ ਦੀ ਕੱਲ੍ਹ ਵਰਗੀ ਹਿੰਮਤ ਨਹੀਂ ਸੀ ਰਹੀ। ਕੱਲ੍ਹ ਵਾਂਗ ਜਦੋਂ ਨੌ ਵਜੇ ਉਹਨਾਂ ਦੇ ਮਹਿਮਾਨ ਉੱਠੇ ਤਾਂ ਦੋਵੇਂ ਜਣੇ ਰਸੋਈ ਦਾ ਕੰਮ ਮੁਕਾ ਚੁੱਕੇ ਸੀ। ਅੱਜ ਵੀ ਗਿਆਰਾਂ ਵਜੇ ਉਹ ਘਰੋਂ ਨਿਕਲੇ। ਪਟਿਆਲੇ ਜਾ ਕੇ ਉਹਨਾਂ ਨੇ ਗੁਰਦੁਆਰਾ ਦੁੱਖ ਨਿਵਾਰਨ ਦੇ ਨੇੜੇ ਬਣੀਆਂ ਦੁਕਾਨਾਂ ਤੋਂ ਤ੍ਰਿਪੜੀ ਦਾ ਪਤਾ ਕੀਤਾ ਤੇ ਬਿਨਾਂ ਕਿਸੇ ਦਿੱਕਤ ਦੇ ਉਹਨਾਂ ਦੁਕਾਨਾਂ 'ਚ ਪਹੁੰਚ ਗਏ ਜਿੱਥੇ ਵਾਇਲ ਦੇ ਸੂਟ ਮਿਲਦੇ ਨੇ। ਇੱਕ ਵੱਡੀ ਸਾਰੀ ਦੁਕਾਨ ਤੇ ਪਹੁੰਚਣ ਤੋਂ ਬਾਅਦ ਜਦੋਂ ਉਸਨੇ ਦੁਕਾਨਦਾਰ ਨਾਲ ਗੱਲ ਕੀਤੀ ਤਾਂ ਉਸਨੇ ਪਲਾਂ 'ਚ ਹੀ ਵੰਨ ਸੁਵੰਨੇ ਰੰਗਾਂ ਦੇ ਵੱਖ-ਵੱਖ ਡਿਜ਼ਾਈਨਾਂ ਦੇ ਸੂਟਾਂ ਦਾ ਇੱਕ ਢੇਰ ਉਹਨਾਂ ਦੇ ਸਾਹਮਣੇ ਲਾ ਦਿੱਤਾ। ਆਪਣੇ ਸਾਹਮਣੇ ਐਨੇ ਸਾਰੇ ਸੂਟਾਂ ਦਾ ਢੇਰ ਵੇਖ ਕੇ ਕਾਮਨੀ ਦੀਆਂ ਅੱਖਾਂ ਚੁੰਧਿਆ ਗਈਆਂ। ਉਹਦਾ ਸੁੰਦਰ ਚਿਹਰਾ ਖੁਸ਼ੀ ਨਾਲ ਹੋਰ ਵੀ ਖਿਲ ਉੱਠਿਆ, ਜਿਵੇਂ ਆਪਣੇ ਸਾਹਮਣੇ ਭਾਂਤ-ਭਾਂਤ ਦੇ ਖਿਡੌਣਿਆਂ ਦੇ ਢੇਰ ਨੂੰ ਵੇਖ ਕੇ ਕਿਸੇ ਬੱਚੇ ਦਾ ਚਿਹਰਾ ਖਿਲ ਉੱਠਦਾ। ਉਹ ਜੋਸ਼ ਵਿੱਚ ਆ ਕੇ ਸਾਰੇ ਖਿਡੌਣਿਆਂ ਨੂੰ ਇੱਕੇ ਵਾਰ ਚੁੱਕਣ ਦਾ ਯਤਨ ਵਿੱਚ ਰੁੱਝ ਜਾਂਦਾ। ਉਹਨੇ ਦੇਖਿਆ ਕਿ ਕਾਮਨੀ ਦੀਆਂ ਅੱਖਾਂ ਵੀ ਖੁਸ਼ੀ ਤੇ ਹੈਰਾਨੀ 'ਚ ਫੈਲ ਕੇ ਹੋਰ ਵੱਡੀਆਂ ਤੇ ਆਕਰਸ਼ਿਤ ਲੱਗਣ ਲੱਗ ਪਈਆਂ। ਇੱਕੋ ਦੁਕਾਨ 'ਚ ਉਸਨੇ ਇਕੱਠੇ ਬਾਰਾਂ ਸੂਟ ਬਣਵਾਏ। ਹਜੇ ਉਸ ਦੁਕਾਨ ਤੋਂ ਬਾਹਰ ਨਿਕਲ ਕੇ ਥੋੜ੍ਹੀ ਦੂਰ ਹੀ ਆਏ ਸੀ ਕਿ ਕਾਮਨੀ ਨੇ ਇੱਕ ਵਾਰ ਫੇਰ ਆਪਣੇ ਨਾਲ ਬੈਠੀ ਨਨਾਣ ਨੂੰ ਕਿਹਾ, ਦੀਦੀ, ਜੀਜਾ ਜੀ ਨੂੰ ਕਿਹੋ ਕਿ ਜਰਾ ਇਸ ਦੁਕਾਨ ਦੇ ਸਾਹਮਣੇ ਆਪਣੀ ਗੱਡੀ ਰੋਕਣ। ਦੇਖ ਦੀਦੀ, ਦੁਕਾਨ 'ਚ ਪਹਿਲੀ ਦੁਕਾਨ ਨਾਲੋਂ ਵੀ ਜ਼ਿਆਦਾ ਮਾਲ ਪਿਆ। ਇਸ ਵਾਰ ਉਹ ਆਪਣੀ ਗੱਡੀ 'ਚ ਇੱਕ ਪਾਸੇ ਲਾ ਕੇ ਆਪ ਅੰਦਰ ਹੀ ਬੈਠ ਗਿਆ। ਕੋਈ ਅੱਧੇ ਘੰਟੇ ਬਾਅਦ ਉਹ ਸਾਰੀ ਪਾਰਟੀ ਉਸ ਦੁਕਾਨ 'ਚੋਂ ਨਿਕਲੀ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਨੇ ਇੱਥੋਂ ਵੀ ਅੱਠ ਸੂਟ ਹੋਰ ਖਰੀਦ ਲਏ। ਪਟਿਆਲੇ ਤੋਂ ਵਾਪਸ ਆ ਕੇ ਉਹ ਗਿਆਰਾਂ ਵਜੇ ਤੱਕ ਬਾਅਦ ਵਿੱਚ ਸੌਣ ਲਈ ਆਪਣੇ ਕਮਰੇ 'ਚ ਗਏ ਤਾਂ ਆਰਤੀ ਥਕਾਵਟ ਨਾਲ ਡਿੱਗਣ ਵਾਲੀ ਹੋਈ ਪਈ ਸੀ। ਉਹਨੂੰ ਲੱਗਿਆ ਕਿ ਥੱਕ ਕੇ ਬਿਲਕੁਲ ਟੁੱਟ ਚੁੱਕੀ ਹੈ ਇਹ।
ਕੱਲ੍ਹ ਦੀ ਤਰ੍ਹਾਂ ਅੱਜ ਫਿਰ ਫਿਕਰ ਵਿੱਚ ਉਹਦੀ ਤਿੰਨ ਵਜੇ ਅੱਖ ਖੁੱਲ੍ਹ ਗਈ। ਦੁਬਾਰਾ ਨੀਂਦ ਨਹੀਂ ਸੀ ਆਈ। ਕੋਲ ਪਈ ਉਸ ਦੀ ਪਤਨੀ ਸਾਰੀ ਰਾਤ ਬਿਸਤਰ ਬਿਸਤਰ ਤੇ ਉਸਲਵੱਟੇ ਲੈਂਦੀ ਰਹੀ। ਕਦੇ-ਕਦੇ ਉਹਦੇ ਮੂੰਹੋਂ ਹਾਏ ਦੀ ਆਵਾਜ਼ ਵੀ ਨਿਕਲਦੀ, ਪਰ ਜਦ ਵੀ ਉਸਨੇ ਆਰਤੀ ਨੂੰ ਬੁਲਾਇਆ, ਉਹ ਕੋਈ ਉੱਤਰ ਨਾ ਦਿੰਦੀ। ਉਹਨੂੰ ਲੱਗਿਆ ਜਿਵੇਂ ਉਹ ਆਪਣੇ ਦਰਦ ਜਾਂ ਥਕਾਵਟ ਨੂੰ ਲੁਕਾਉਣ ਲਈ ਜਾਣ-ਬੁੱਝ ਕੇ ਨਹੀਂ ਬੋਲਦੀ, ਸ਼ਾਇਦ ਇਹ ਜ਼ਾਹਰ ਕਰਨ ਲਈ ਕਿ ਉਹ ਗੂੜ੍ਹੀ ਨੀਂਦ ਸੁੱਤੀ ਪਈ ਆ। ਜਦੋਂ ਸਵੇਰੇ ਉੱਠ ਕੇ ਰਸੋਈ 'ਚ ਜਾ ਕੇ ਉਹਦੇ ਵੱਲ ਧਿਆਨ ਨਾਲ ਦੇਖਿਆ ਤਾਂ ਉਹਦੇ ਚਿਹਰੇ 'ਚੋਂ ਬੇਆਰਾਮੀ ਤੇ ਥਕਾਵਟ ਦੇ ਚਿੰਨ੍ਹ ਸਾਫ਼ ਨਜ਼ਰ ਆ ਰਹੇ ਸੀ। ਉਹ ਜਿਵੇਂ ਤਿੰਨ ਦਿਨਾਂ ਵਿੱਚ ਸੁੱਤੀ ਸੁੱਤੀ ਗਈ ਸੀ। ਉਸ ਦਿਨ ਦਫ਼ਤਰ ਜਾ ਕੇ ਉਹ ਸਾਰਾ ਦਿਨ ਉਹਦੇ ਬਾਰੇ ਸੋਚਦਾ ਰਿਹਾ। ਭਲਾ ਜੇ ਫਿਰ ਪਹਿਲਾਂ ਵਾਲੀ ਤਕਲੀਫ ਨਾਲ ਮੰਜੇ ਤੇ ਪੈ ਗਈ, ਮੇਰੇ ਲਈ ਤਾਂ ਮੁਸੀਬਤ ਖੜ੍ਹੀ ਹੋ ਜੂ। ਕੌਣ ਹੈ ਭਲਾ ਸਾਡਾ ਇਸ ਸ਼ਹਿਰ ਵਿੱਚ ਜਿਹੜਾ ਕਿਸੇ ਦੀ ਮੁਸੀਬਤ ਪੈਣ ਤੇ ਇਹਨੂੰ ਸੰਭਾਲ ਸਕੂਗਾ? ਮੈਂ ਦਫ਼ਤਰ ਜਾਊਂਗਾ ਕਿ ਘਰ 'ਚ ਇਹਦੀ ਤੇ ਰਸੋਈ ਦਾ ਕੰਮ ਸੰਭਾਲਾਂਗਾ? ਇਹਨੂੰ ਇਹੋ ਜਿਹੇ ਖਿਆਲ ਆਉਂਦੇ ਤੇ ਉਹ ਆਪਣੇ ਆਪ ਨੂੰ ਹੋਰ ਵੀ ਅਸੁਰੱਖਿਅਤ ਮਹਿਸੂਸ ਕਰਦਾ। ਅੱਜ ਉਹ ਦਫ਼ਤਰ ਬੰਦ ਹੋਣ ਤੋਂ ਅੱਧਾ ਘੰਟਾ ਪਹਿਲਾਂ ਹੀ ਘਰ ਨੂੰ ਤੁਰ ਪਿਆ। ਉਹਨੇ ਆਪਣੇ ਸੀਨੀਅਰ ਅਸਿਸਟੈਂਟ ਨੂੰ ਕਿਹਾ ਕਿ ਸਾਹਿਬ ਜੇ ਪੁੱਛਣ ਤਾਂ ਆਖ ਦੇਵੀਂ ਕਿ ਉਹਨਾਂ ਦੀ ਤਬੀਅਤ ਖਰਾਬ ਹੋ ਗਈ, ਜਰਾ ਨੀਚੇ ਗਰਾਊਂਡ ਫਲੋਰ ਤੇ ਡਿਸਪੈਂਸਰੀ ਤੱਕ ਗਏ ਨੇ। ਰਸਤੇ 'ਚ ਉਸਨੇ ਫੈਸਲਾ ਕਰ ਲਿਆ ਕਿ ਅੱਜ ਉਹ ਆਪਣੇ ਸਾਲੇ ਅਸ਼ੋਕ ਨਾਲ ਇਹਦੇ ਬਾਰੇ ਗੱਲ ਜ਼ਰੂਰ ਕਰੂਗਾ। ਘਰੇ ਆ ਕੇ ਉਹਨੇ ਵੇਖਿਆ ਕਿ ਆਰਤੀ ਇਸ ਵੇਲੇ ਰਸੋਈ 'ਚ ਆਪਣੇ ਕੰਮ 'ਚ ਲੱਗੀ ਹੋਈ ਆ। ਅੰਦਰ ਵੜਦਿਆਂ ਉਸਨੇ ਜਰਾ ਖਿਝ ਕੇ ਕਿਹਾ, ਆਰਤੀ, ਤੂੰ ਕਦੇ ਆਰਾਮ ਵੀ ਕਰ ਲਿਆ ਕਰ, ਹਮੇਸ਼ਾ ਰਸੋਈ 'ਚ ਖੜ੍ਹੀ ਰਹਿੰਦੀ ਐ। ਤੈਨੂੰ ਪਤਾ ਨਹੀਂ ਕਿ ਡਾਕਟਰ ਨੇ ਤੈਨੂੰ ਇਸ ਤਰ੍ਹਾਂ ਘੰਟਿਆਂ ਬੱਧੀ ਖੜ੍ਹੇ ਰਹਿਣ ਤੋਂ ਮਨ੍ਹਾ ਕੀਤਾ ਹੋਇਆ? ਕੁਝ ਨਹੀਂ ਹੁੰਦਾ ਮੈਨੂੰ, ਤੁਸੀਂ ਤਾਂ ਜਾ ਕੇ ਹੱਥ ਮੂੰਹ ਧੋ ਲਓ, ਕੱਪੜੇ ਬਦਲ ਲਓ ਛੇਤੀ ਛੇਤੀ। ਉਹ ਸਾਰੇ ਸਤਾਰਾਂ ਸੈਕਟਰ ਜਾਣ ਲਈ ਤੁਹਾਡੀ ਉਡੀਕ ਕਰ ਰਹੇ ਨੇ। ਮੈਂ ਚਾਹ ਤਿਆਰ ਕਰਦੀ ਹਾਂ ਸਾਰਿਆਂ ਲਈ। ਅੱਜ ਕਾਮਨੀ ਨੇ ਆਪਣੇ ਲਈ ਸੂਟ ਤੇ ਬੱਚਿਆਂ ਲਈ ਕੱਪੜੇ ਖਰੀਦਣੇ ਨੇ। ਸਤਾਰਾਂ ਸੈਕਟਰ ਦੀ ਮਾਰਕੀਟ ਦੇ ਦੋ ਸ਼ੋਰੂਮਾਂ 'ਚੋਂ ਨਣਦ ਭਰਜਾਈ ਸੂਟਾਂ ਤੇ ਬੱਚਿਆਂ ਦੇ ਕੱਪੜਿਆਂ ਦੀ ਚੋਣ ਕਰਨ ਲਈ ਫਿਰ ਰਹੀਆਂ ਸੀ। ਉਹ ਆਪਣੇ ਸਾਲੇ ਦਾ ਹੱਥ ਫੜ ਕੇ ਕਹਿੰਦਾ ਹੋਇਆ ਉਹਨੂੰ ਕੌਫੀ ਹਾਊਸ ਵੱਲ ਲੈ ਤੁਰਿਆ। ਯਾਰ, ਕੌਫੀ ਹਾਊਸ 'ਚ ਬੈਠਦੇ ਆਂ ਜਰਾ, ਇਹਨਾਂ ਨੇ ਤਾਂ ਹੁਣ ਦੋ ਚਾਰ ਘੰਟੇ ਲਾਉਣੇ ਆ। ਆਪਾਂ ਭਲਾ ਕਾਹਨੂੰ ਭਕਾਈ ਕਰਦੇ ਆ ਇਹਨਾਂ ਦੇ ਮਗਰ ਮਗਰ। ਜਦੋਂ ਦੁਕਾਨਦਾਰ ਸ਼ਾਪਿੰਗ ਆਵਰਸ ਦੇ ਖਤਮ ਹੋਣ ਤੇ ਇਹਨਾਂ ਨੂੰ ਆਪਣੇ ਸ਼ੋਅਰੂਮਾਂ 'ਚੋਂ ਕੱਢ ਦੇਣਗੇ ਨਾ, ਇਹ ਆਪੇ ਆਪਣੀ ਕਾਰ ਦੇ ਕੋਲ ਆ ਕੇ ਪਹੁੰਚ ਜਾਣਗੀਆਂ। ਚਲੋ ਜਿਵੇਂ ਤੁਹਾਡੀ ਮਰਜ਼ੀ ਜੀਜਾ ਜੀ। ਅਸ਼ੋਕ ਉਹਦੇ ਮਗਰ ਮਗਰ ਕੌਫੀ ਹਾਊਸ ਵੱਲ ਤੁਰ ਪਿਆ। ਕੌਫੀ ਪੀਂਦਿਆਂ ਉਹਨੇ ਗੱਲ ਤੋਰੀ, ਅਸ਼ੋਕ ਯਾਰ, ਤੇਰੇ ਨਾਲ ਇੱਕ ਗੱਲ ਕਰਨੀ ਆ। ਹਾਂ ਦੱਸੋ।
ਤੇਰੀ ਭੈਣ ਆਰਤੀ ਨੇ ਪਿਛਲੇ ਤਿੰਨ ਮਹੀਨੇ ਬੜੀ ਤਕਲੀਫ ਕੱਟੀ ਆ। ਡਾਕਟਰਾਂ ਨੇ ਉਹਨੂੰ ਵੱਧ ਤੋਂ ਵੱਧ ਬੈੱਡ ਰੈਸਟ ਕਰਨ ਲਈ ਕਿਹਾ। ਪਹਿਲਾਂ ਦੋ ਮਹੀਨੇ ਇਹਨੇ ਬੈਲਟ ਵੀ ਲਾ ਕੇ ਰੱਖੀ ਆ। ਰਸੋਈ 'ਚ ਬਹੁਤੀ ਦੇਰ ਖੜ੍ਹੇ ਰਹਿ ਕੇ ਕੰਮ ਕਰਨ ਲਈ ਵੀ ਮਨ੍ਹਾ ਕੀਤਾ ਹੋਇਆ। ਹਾਂ, ਇੱਕ ਵਾਰ ਦੀਦੀ ਇਹਦੇ ਬਾਰੇ ਦੱਸਦੇ ਤਾਂ ਹੁੰਦੇ ਸੀ ਕਿ ਪਿੱਛੇ ਜਿਹੇ ਕਾਫੀ ਔਖੇ ਰਹੇ ਨੇ, ਪਰ ਹੁਣ ਤਾਂ ਠੀਕ ਨੇ ਉਹ। ਹਾਂ, ਠੀਕ ਤਾਂ ਹੈ, ਪਰ ਉਹਨੂੰ ਹਜੇ ਵੀ ਆਰਾਮ ਦੀ ਲੋੜ ਆ। ਪਿਛਲੇ ਕਈ ਦਿਨਾਂ ਤੋਂ ਉਹ 'ਤੇ ਕੰਮ ਦਾ ਇੰਨਾ ਭਾਰ ਪਿਆ ਹੋਇਆ ਕਿ ਥਕਾਵਟ ਕਰਕੇ ਉਹਦੀ ਸਾਰੀ ਰਾਤ ਠੀਕ ਤਰ੍ਹਾਂ ਉਹਨੂੰ ਨੀਂਦ ਵੀ ਨਹੀਂ ਆਉਂਦੀ। ਤੁਸੀਂ ਜੀਜਾ ਜੀ ਕੋਈ ਨੌਕਰ ਕਿਉਂ ਨਹੀਂ ਰੱਖ ਲੈਂਦੇ? ਸੌ ਸੁੱਖ ਹੁੰਦਾ ਨੌਕਰ ਦਾ, ਬਾਹਰ ਅੰਦਰ ਦਾ ਸਾਰਾ ਕੰਮ ਸੰਭਾਲਦੇ ਨੇ। ਅਸ਼ੋਕ, ਇਹ ਸ਼ਹਿਰ ਐਸਾ ਹੈ ਕਿ ਇੱਥੇ ਲੋਕੀ ਨੌਕਰ ਰੱਖਣ ਤੋਂ ਡਰਦੇ ਨੇ। ਜਦੋਂ ਦੀ ਇੱਥੇ ਬਿਹਾਰ ਤੋਂ ਆਏ ਮਜ਼ਦੂਰਾਂ ਦੀ ਗਿਣਤੀ ਵਧੀ ਆ ਨਾ, ਇੱਥੇ ਘਰਾਂ 'ਚ ਕ੍ਰਾਈਮ ਬਹੁਤ ਹੋਣ ਲੱਗ ਪਏ। ਤੂੰ ਕਾਮਨੀ ਨੂੰ ਗੱਲਾਂ-ਗੱਲਾਂ 'ਚ ਸਮਝਾਵੀਂ ਯਾਰ ਕਿ ਉਹ ਰਸੋਈ 'ਚ ਥੋੜ੍ਹਾ ਬਹੁਤ ਆਰਤੀ ਦਾ ਜਰਾ ਹੱਥ ਵਟਾ ਦਿਆ ਕਰੇ। ਉਹਦੀ ਇਹ ਗੱਲ ਸੁਣ ਕੇ ਉਹਦਾ ਸਾਲਾ ਅਸ਼ੋਕ ਬਿਲਕੁਲ ਚੁੱਪ ਕਰ ਗਿਆ। ਇਹ ਗੱਲ ਉੱਥੇ ਹੀ ਖਤਮ ਹੋ ਗਈ। ਇਸ ਘਟਨਾ ਤੋਂ ਬਾਅਦ ਤਿੰਨ ਦਿਨ ਤੱਕ ਮਹਿਮਾਨ ਇਹਨਾਂ ਦੇ ਘਰੇ ਰਹੇ, ਪਰ ਕਾਮਨੀ ਦੇ ਰਵੱਈਏ 'ਚ ਕੋਈ ਤਬਦੀਲੀ ਨਹੀਂ ਸੀ ਆਈ। ਅੱਠਵੇਂ ਦਿਨ ਜਦੋਂ ਆਪਣੇ ਮਹਿਮਾਨਾਂ ਨੂੰ ਸ਼ਤਾਬਦੀ ਤੇ ਚਾੜ੍ਹ ਕੇ ਘਰ ਮੁੜੇ ਤਾਂ ਰਸਤੇ ਵਿੱਚ ਉਹਦੇ ਕਈ ਵਾਰ ਬੁਲਾਉਣ ਤੇ ਵੀ ਉਹਦੀ ਪਤਨੀ ਵੱਲੋਂ ਕੋਈ ਹੁੰਗਾਰਾ ਨਾ ਮਿਲਿਆ। ਘਰੇ ਆ ਕੇ ਉਹ ਬਿਨਾਂ ਕੱਪੜੇ ਬਦਲੇ ਨਿਢਾਲ ਜਿਹੀ ਹੋ ਕੇ ਆਪਣੇ ਬਿਸਤਰੇ ਤੇ ਜਾ ਡਿੱਗੀ। ਉਹਨੂੰ ਲੱਗਿਆ ਜਿਵੇਂ ਉਹ ਹਫ਼ਤੇ ਭਰ ਦੀ ਬੇਆਰਾਮੀ ਕਰਕੇ ਬਿਲਕੁਲ ਥੱਕ ਟੁੱਟ ਗਈ ਹੋਵੇ ਤੇ ਉਹ ਬਿਨਾਂ ਕੁਝ ਗੱਲ ਕੀਤਿਆਂ ਹੌਲੀ ਜਿਹੀ ਦਰਵਾਜ਼ਾ ਬੰਦ ਕਰਕੇ ਆਪਣੇ ਕੱਪੜੇ ਬਦਲ ਕੇ ਦੂਜੇ ਕਮਰੇ 'ਚ ਜਾ ਕੇ ਸੌਂ ਗਿਆ। ਸ਼ਾਮੀਂ ਜਦੋਂ ਛੇ ਵਜੇ ਤੱਕ ਵੀ ਉਹਦੀ ਪਤਨੀ ਆਰਤੀ ਕਮਰੇ 'ਚੋਂ ਬਾਹਰ ਨਾ ਨਿਕਲੀ, ਉਹ ਅਚਾਨਕ ਘਬਰਾ ਗਿਆ। ਉਹ ਇੱਕਦਮ ਦਰਵਾਜ਼ਾ ਖੋਲ੍ਹ ਕੇ ਉਹਦੇ ਕਮਰੇ 'ਚ ਵੜਿਆ। ਉਹਨੂੰ ਲੱਗਿਆ ਜਿਵੇਂ ਉਹ ਰੋ ਰਹੀ ਸੀ। ਉਸਨੇ ਪੋਲੇ ਜਿਹੇ ਉਹਦੇ ਮੋਢੇ ਤੇ ਹੱਥ ਰੱਖ ਕੇ ਪੁੱਛਿਆ, ਆਰਤੀ, ਕੀ ਗੱਲ, ਉੱਠਣਾ ਨਹੀਂ? ਦਿਨ ਛਿਪਣ ਲੱਗਿਆ। ਉਹਨੇ ਪਈ ਪਈ ਨੇ ਹੀ ਆਪਣੇ ਮੋਢੇ ਤੋਂ ਉਹਦਾ ਹੱਥ ਪਾਸੇ ਕਰਦਿਆਂ ਕਿਹਾ, ਪਰੇ ਹਟੋ, ਤੰਗ ਨਾ ਕਰੋ ਮੈਨੂੰ। ਮੇਰੀ ਸਾਰੀ ਕਰੀ ਕਤਰੀ ਖੇਹ ਕਰਤੀ ਤੁਸੀਂ। ਤੇ ਉਸਨੇ ਕਰਵਟ ਬਦਲ ਕੇ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ। ਹੈਂ, ਮੈਂ ਖੇਹ ਪਾਤੀ? ਇਹ ਤੂੰ ਕੀ ਕਹਿੰਨੀ ਐ? ਮੈਂ ਅਜਿਹਾ ਕੀ ਕਰਤਾ? ਤੁਸੀਂ ਭਲਾ ਅਸ਼ੋਕ ਕੋਲ ਕਾਮਨੀ ਦੀ ਸ਼ਿਕਾਇਤ ਕਿਉਂ ਕੀਤੀ ਸੀ ਕਿ ਉਹ ਤੁਹਾਡੇ ਘਰੇ ਤੁਹਾਡੀ ਗੁਲਾਮੀ ਕਰਨ ਆਏ ਸੀ? ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ ਤੇ ਮੈਂ ਹੈਰਾਨ ਪਰੇਸ਼ਾਨ ਉਹਦੇ ਮੂੰਹ ਵੱਲ ਦੇਖ ਰਿਹਾ ਸੀ। ਕਰ ਲੋ ਭਲਾ। ਭਰਾ ਭਰਜਾਈ ਦੇ ਰਿਸ਼ਤੇ ਅੱਗੇ ਆਰਤੀ ਨੂੰ ਆਪਣੇ ਪਤੀ ਦਾ ਪਿਆਰ, ਉਹਦੀ ਕੇਅਰ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਘਰੇਲੂ ਜਿਹੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਹਰ ਦਿਨ ਤੁਸੀਂ ਇੱਕ ਨਵੀਂ ਕਹਾਣੀ ਸੁਣ ਸਕੋ। ਧੰਨਵਾਦ।